ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ, ਨਮਸਤੇ, ਸਲਾਮ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਜੀ ਸਾਡੀ Society ਦੇ ਵਿੱਚ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ ਉਪਲਕਸ਼ ਵਿੱਚ ਅਖੰਡ ਪਾਠ ਦਾ ਆਰੰਭ ਕਰਵਾਏ ਜਾ ਰਹੇ ਨੇ। ਅਖੰਡ ਪਾਠ ਦਾ ਭੋਗ ਹੈਗਾ ਜੀ 24 ਤਰੀਕ ਨੂੰ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਪਿੱਛੇ ਨੂੰ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦਾਨ ਅਮਰ ਚਾਖੀਐ।
ਵਾਹਿਗੁਰੂ, ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ।
ਨਾਨਕ ਹਰ ਗੁਣ ਗਾਏ, ਲੱਖ ਪ੍ਰਭ ਲਾਖੀਐ। ਸਤਿਨਾਮ ਵਾਹਿਗੁਰੂ ਸਾਹਿਬ ਜੀ।
ਛੱਡਿਓ, ਛੱਡਿਓ ਜੀ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਵਾਹਿਗੁਰੂ, ਵਾਹਿਗੁਰੂ।
ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਸੰਤੋ ਸਭ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੈ। ਇੱਕ ਓੰਕਾਰ ਸਤਿਨਾਮ ਨਿਰਭਉ ਨਿਰਵੈਰ ਅਕਾਲ। ਤੇਲੰਗੀ ਦੇਵ ਕਰਿਆਈ, ਬਸੰਤੀ ਸੰਦੂਰ ਸੁਹਾਈ। ਸਰਸੇਰੀ ਲੈ ਭਾਰਜਾ, ਸੰਗ ਲਾਈ ਪੰਚੋ ਆਰਜਾ। ਸੁਰਮਾਨੰਦ ਪਾਠ ਕਰਿਆਏ, ਚੰਦਰ ਬਿੰਬ ਮੰਗਲਨ ਸੁਹਾਏ। ਸਰਸ ਬਾਣੀ ਆਏ ਬਨੋਦਾ, ਗਾਵੈ ਸਰਸ ਬਸੰਤ ਕਮੋਦਾ।
ਅਸ਼ਟ ਪੁੱਤਰ ਮੈਂ ਕਹੈ ਸਵਾਰੀ, ਪੁਨ ਆਈ ਦੀਪਕ ਕੀ ਵਾਰੀ। ਕਛੈਲੀ ਪਟ ਮੰਜਰੀ, ਟੋਡੀ ਗਈ ਅਲਾਪ। ਕਾ ਬੋਲੀ ਆ ਗੁਜਰੀ, ਸੰਗ ਦੀਪਕ ਕੇ ਥਾਪ। ਕਾ ਲੰਕਾ ਕੁੰਡਲ ਆਰਾਮਾ, ਕਮਲ ਕੁਸਮ ਚੰਪਕ ਕੇ ਨਾਮਾ। ਨਿਓਟਿਆਂ ਕੀ ਓਟ, ਨਿਆਸਰਿਆਂ ਕੇ ਆਸਰੇ ਸਤਿਗੁਰੂ, ਗੁਰੂ ਗਰੀਬ ਨਵਾਜ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ ਕੋਟਾਨ ਕੋਟ ਧੰਨਵਾਦ ਹੈ ਜੀ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ ਦੇ ਮਹਾਂਵਾਕ ਅਨੁਸਾਰ ਆਪ ਜੀਆਂ ਨੇ ਸੁਮੱਤ ਬਖਸ਼ੀ ਹੈ ਜੀ। ਆਪ ਜੀਆਂ ਦੇ ਹੁਕਮ ਅਨੁਸਾਰ ਸਿਟੀ ਅਪਾਰਟਮੈਂਟ ਦੇ ਸਮੂਹ ਮੈਂਬਰਾਂ ਨੇ ਰਲ ਮਿਲ ਕਰਕੇ ਸਤਿਗੁਰੂ ਜੀ ਆਪ ਜੀਆਂ ਦੇ ਚਰਨ ਪਰਸੇ ਤੇ ਨਿਹਾਲ ਹੋਏ ਹਨ ਜੀ। ਆਪ ਜੀਆਂ ਨੇ ਪਾਰ ਬਖਸ਼ਿਸ਼ਾਂ ਕਰਦਿਆਂ ਹੋਇਆਂ ਪਰਸੋਂ ਰੋਜ਼ਾਂ ਤੋਂ ਜੋ ਆਪ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਤਿਨ੍ਹਾਂ ਨੂੰ ਸਤਿਗੁਰੂ ਜੀ ਆਪ ਜੀਆਂ ਨੇ ਆਪਣੇ ਨਿਮਾਣੇ ਜਿਹੇ ਸਿੰਘਾਂ ਨੂੰ ਸੁਮੱਤ ਬਖਸ਼ ਕੇ, ਸਿਰ ਤੇ ਮਿਹਰਾਂ ਰੱਖ ਕੇ ਆਦਿ ਤੋਂ ਲੈ ਕੇ ਸੰਪੂਰਨਤਾ ਕਰਵਾਈ ਹੈ ਜੀ। ਉਪਰੰਤ ਛੇ ਪੌੜੀ ਸ੍ਰੀ ਆਨੰਦ ਸਾਹਿਬ ਜੀਆਂ ਦੇ ਪਾਠ ਤੇ ਜਪੁਜੀ ਸਾਹਿਬ ਜੀਆਂ ਦੇ ਸ਼ਲੋਕ ਦੇ ਪਾਠ ਬੇਨਤੀ ਪ੍ਰਵਾਨ ਕਰਨਾ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਦਿਆਂ ਹੋਇਆਂ ਸਰਬੱਤ ਦੇ ਕਾਰਜ ਰਾਸ ਕਰਨਾ ਜੀ। ਗੁਰਬਾਣੀ ਪੜ੍ਹੀ ਦਰਗਾਹੇ ਪ੍ਰਵਾਨ ਕਰਨਾ ਜੀ। ਸੋਧ ਕੇ ਲਾਹਾ ਆਪਣੇ ਸਮੂਹ ਮੈਂਬਰਾਂ ਦੇ ਹਿਰਦੇ 'ਚ ਵਿਛਾਉਣਾ ਜੀ। ਮਨਾਂ 'ਚ ਵਾਸਾ ਕਰੋ, ਕੁਰੀਤੀਆਂ ਦੂਰ ਕਰੋ, ਕੁਸੰਗਤ ਤੋਂ ਬਚਾ ਕੇ ਆਪਣੇ ਪਿਆਰਿਆਂ ਦੀ ਸੰਗਤ ਬਖਸ਼ਿਓ ਜੀ। ਸਤਿਗੁਰੂ ਜੀ, ਸੇਵਕਾਂ ਵੱਲੋਂ ਧੰਨਵਾਦ ਕਰਦਿਆਂ ਹੋਇਆਂ ਆਪ ਜੀਆਂ ਨੂੰ ਸੁੰਦਰ ਸੁੰਦਰ ਪੁਸ਼ਾਕਾਂ ਪਹਿਨਾਇਆ, ਅੰਗੀਕਾਰ ਕਰਨਾ ਜੀ। ਸੇਵਕਾਂ ਨੇ ਅਥਾਹ ਸੇਵਾ ਕੀਤੀ ਹੈ ਜੀ। ਸੇਵਾ ਕਰਦਿਆਂ ਕੋਲੋਂ, ਵਿਚਰਦਿਆਂ ਕੋਲੋਂ, ਗੁਰਬਾਣੀ ਸਰਵਣ ਕਰਦਿਆਂ ਕੋਲੋਂ ਹੋਈਆਂ ਗਲਤੀਆਂ ਦੀ ਖਿਮਾ ਕਰਨਾ ਜੀ। ਸੇਵਾ ਭਾਵਨਾ ਨੂੰ ਮੁੱਖ ਰੱਖ ਕੇ ਕੀਤੀ ਸੇਵਾ ਦਾ ਫਲ ਸਮੂਹ ਮਾਈ ਭਾਈ ਨੂੰ ਬਖਸ਼ਿਸ਼ ਕਰਨਾ ਜੀ। ਜੋ ਵੀ ਮਾਈ ਭਾਈ ਸਾਧ ਸੰਗਤ ਦੇ ਰੂਪ ਚਰਨਾਂ 'ਚ ਹਾਜ਼ਰ ਹੋਏ ਹਨ, ਤਿਨ੍ਹਾਂ ਦੀਆਂ ਹਾਜ਼ਰੀਆਂ ਭੇਟਾਵਾਂ ਦਰ ਤੇ ਪ੍ਰਵਾਨ ਕਰਦਿਆਂ ਹੋਇਆਂ ਨਾਮ ਦੀ ਦਾਤ ਬਖਸ਼ ਕੇ ਨਿਹਾਲ ਕਰਨਾ ਜੀ। ਨਿਮਾਣਿਆਂ ਕੇ ਮਾਣ, ਨਿਤਾਣਿਆਂ
ਆਗੇ ਪ੍ਰਭ ਆਪ ਬੁਝਾਈ। ਨਾਨਕ ਉਧਰੇ ਤਦ ਸਰਣਾਈ।
ਗੁਣ ਗਾਵੋ ਗੋਪਾਲ ਰਾਏ, ਬੜੇ ਭਾਗ ਭੇਟੇ ਗੁਰ ਜੀਆ, ਬੜੇ ਭਾਗ ਭੇਟੇ ਗੁਰ ਜੀਆ, ਬੜੇ ਭਾਗ ਭੇਟੇ ਗੁਰ ਜੀਆ। ਕੋਟ ਅਪਰਾਧ ਮਿਟੇ ਹਰਿ ਜੀਆ, ਕੋਟ ਅਪਰਾਧ ਮਿਟੇ। ਤੂੰ ਮੇਰਾ ਗੁਰ ਆਈ, ਤੂੰ ਮੇਰਾ ਗੁਰ ਆਈ, ਏਕ ਪਿਤਾ ਏਕ ਮਾਤਾ, ਏਕ ਪਿਤਾ ਏਕ ਮਾਤਾ। ਭਇਓ ਅਨੁਗ੍ਰਹਿ ਪ੍ਰਸਾਦ ਸੰਤਨ ਕੈ। ਭਇਓ ਅਨੁਗ੍ਰਹਿ ਪ੍ਰਸਾਦ ਸੰਤਨ ਕੈ, ਹਰਿ ਨਾਮਾ ਹੈ ਮੀਠਾ। ਹਰਿ ਨਾਮਾ ਹੈ ਮੀਠਾ। ਭਇਓ ਅਨੁਗ੍ਰਹਿ ਪ੍ਰਸਾਦ ਸੰਤਨ ਕੈ, ਹਰਿ ਨਾਮਾ ਹੈ ਮੀਠਾ।
ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਵਾਹਿਗੁਰੂ, ਵਾਹਿਗੁਰੂ। ਨਾਨਕ ਆਇਆ, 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 ਨਾਨਕ ਆਇਆ। ਕਰਤਾ ਨਾਨਕ ਆਇਆ, ਕਰਤਾ
ਇਹੋ ਜਿਹਾ ਕਿਹੜਾ ਸੂਰਮਾ ਆ ਗਿਆ, ਮੇਰੇ ਕੋਲੋਂ ਚੱਕੀ ਨਹੀਂ ਗਈ ਕਮਾਨ ਤੇ ਕੋਈ ਇਹਨੂੰ ਚਲਾਉਣ ਵਾਲਾ ਹੈ? ਮਾਈ ਕਹਿਣ ਲੱਗੀ, ਮੈਂ ਚਲਾਉਣੀ ਆ। ਤਲਵਾਰ ਵੀ ਬੜੀ ਭਾਰੀ। ਕਹਿਣ ਲੱਗੀ, ਉਮਰ ਦਰਾਜ਼, ਕਮਜ਼ੋਰ ਸਰੀਰ, ਮੈਂ ਬਲਵਾਨ ਅਰਜੁਨ।
ਸੰਗਤ ਦੇ ਵਿੱਚ ਬਹੁਤ ਦੂਰ ਦੂਰ ਤੋਂ ਵੀ ਇੱਥੇ ਪਹੁੰਚੇ ਨੇ ਵੀਰ ਮੇਰੇ। ਮਾਨ ਸਾਹਿਬ ਆ ਕੇ ਗਏ ਨੇ, ਚੱਠਾ ਸਾਹਿਬ ਪਿੱਛੇ ਖੜ੍ਹੇ ਨੇ, ਮੇਰੀ ਬੇਨਤੀ ਕਿ ਉਹ ਵੀ ਅੱਗੇ ਆ ਜਾਣ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਤੁਹਾਡਾ। ਬਾਕੀ ਇਹ ਜਿਹੜਾ ਉਪਰਾਲਾ ਹੈਗਾ, ਇਹ ਸਿਟੀ ਅਪਾਰਟਮੈਂਟ ਵੱਲੋਂ ਕੀਤਾ ਗਿਆ। ਇਹਦੇ ਵਿੱਚ ਅਸੀਂ ਪੰਜ ਮੈਂਬਰੀ ਕਮੇਟੀ, ਜਿਹੜੀ ਕਿ ਵਲੰਟੀਅਰ ਸੀਗੀ ਵੀ ਜਿਹੜੇ ਕਿ ਅਸੀਂ ਸੇਵਾ ਕਰਨੀ ਆ, ਉਹ ਨੇ ਪੰਜ ਬੰਦੇ, ਰਮਨੀਕ ਕੁਮਾਰ ਜੀ ਨੇ, ਬੀਬੀ ਸੀਮਾ ਤੇ ਆਪਣੇ ਖਟਾਣਾ ਸਾਹਿਬ, ਉਹ ਕਿਹੜੇ ਸੀ? ਆਪਣੇ ਮਾਨ ਸਾਹਿਬ, ਇੱਕ ਹੋਰ ਸੀ?
ਸੰਦੀਪ।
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 ਹਾਂ, ਉਹ ਭਾਈ ਕੁੜੀ ਪਿੱਛੇ ਥੋੜ੍ਹੀ ਲੁੱਕ ਕੇ ਬੈਠੀ ਆ, ਸੰਦੀਪ। ਤੇ ਇਹਨਾਂ ਸਾਰਿਆਂ ਨੇ ਕੰਮ ਨੂੰ ਇੰਨਾ ਵਧੀਆ ਨੇਪਰੇ ਚਾੜ੍ਹਿਆ ਕਿ ਬਹੁਤ ਵੱਡੀ ਸੇਵਾ ਸਾਂਭੀ ਇਹਨਾਂ ਨੇ। ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹਨਾਂ ਤੋਂ ਵੀ ਉੱਤੇ ਧੰਨਵਾਦ ਮੈਂ ਸੰਗਤ ਦਾ ਕਰਦਾ ਜਿਹੜੇ ਇੱਥੇ ਪਹੁੰਚੇ ਨੇ। ਪਰਮਾਤਮਾ ਇਹਨਾਂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹਮੇਸ਼ਾ ਇਹਨਾਂ ਖਜ਼ਾਨੇ ਭਰਪੂਰ ਕਰੇ। ਜਿਨ੍ਹਾਂ ਖਜ਼ਾਨਿਆਂ ਦੇ ਵਿੱਚੋਂ ਮਾਇਆ ਆਈ ਹੈ, ਜੋ ਤੁਸੀਂ ਇੱਥੇ ਮਤਲਬ ਹੈਗੀ ਹੈ, ਤੇ ਉਹ ਵੀ ਖਜ਼ਾਨੇ ਸਾਰੇ ਭਰਪੂਰ ਰਹਿਣ। ਤੇ ਹੁਣ ਮੈਨੂੰ ਥੋੜ੍ਹਾ ਜਿਹਾ ਕਹਿਣ ਲਈ, ਮੈਂ 2 ਮਿੰਟ ਲਊਂ ਸਿਰਫ ਤੁਹਾਡੇ, ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ, ਕਿਉਂਕਿ ਮੇਰੇ ਦਿਲ ਦੇ ਵਿੱਚ ਥੋੜ੍ਹਾ ਜਿਹਾ ਵਲਵਲਾ ਜਿਹਾ ਹੈ। ਪਹਿਲੀ ਵਾਰੀ ਮੈਂ ਅੱਜ ਬਾਬਾ ਬਲਜਿੰਦਰ ਸਿੰਘ ਜੀ ਦਾ ਮਤਲਬ ਜਿਹੜਾ ਕਥਨ ਸੁਣੇ ਨੇ, ਬਹੁਤ ਆਨੰਦ ਆਇਆ। ਮੈਨੂੰ ਇਹ ਨਹੀਂ ਪਤਾ ਲੱਗਾ ਕਦੋਂ ਟਾਈਮ ਸਾਰਾ ਪੂਰਾ ਹੋ ਗਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਸਾਡੇ ਜਿਹੜੇ ਪੰਜ ਸਿੰਘ ਸਾਹਿਬਾਨਾਂ ਨੇ ਪਾਠ ਕੀਤਾ ਹੈ, ਅਸੀਂ ਇਹਨਾਂ ਦੇ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ। ਤੇ ਇਹਨਾਂ ਨੇ ਇੱਥੇ 24 ਘੰਟੇ ਹਾਜ਼ਰ ਰਹਿ ਕੇ ਪਾਠ ਕੀਤਾ ਹੈ। ਇਸ ਤਰ੍ਹਾਂ ਨਹੀਂ ਹੈਗਾ ਵੀ ਹੁਣ ਉੱਥੇ ਗਏ ਨੇ, ਉੱਧਰ ਗਏ ਨੇ, ਉੱਧਰੋਂ ਆਉਣਗੇ, ਉੱਧਰੋਂ ਗਏ ਨੇ, ਉੱਧਰ ਗਏ ਨੇ, ਇੱਦਾਂ ਕੰਮ ਕੋਈ ਨਹੀਂ ਹੋਇਆ। ਉਸ ਤੋਂ ਇਲਾਵਾ ਇਹਨਾਂ ਦੀ ਸੇਵਾ ਜਿਹੜੇ ਘਰਾਂ ਨੇ ਇੱਥੋਂ ਲਈ ਹੈ, ਰੋਟੀ ਦੀ, ਪਾਣੀ ਦੀ, ਚਾਹ ਦੀ, ਕਿਸੇ ਵੀ ਚੀਜ਼ ਦੀ, ਤਾਂ ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਕਿਉਂਕਿ ਪਹਿਲਾਂ ਜਦੋਂ ਅਸੀਂ ਇਹ ਪ੍ਰੋਗਰਾਮ ਉਲੀਕਣ ਲੱਗੇ ਸੀ, ਵਿੱਚ ਵਿੱਚ ਗੱਲਾਂ ਦੇ ਵੀ ਔਖਾ ਕੰਮ ਹੈ। ਮੈਂ ਕਿਹਾ ਔਖਾ ਕੋਈ ਨਹੀਂ, ਰੱਬ ਦਾ ਨਾਮ ਲਓ ਤੇ ਆਪੇ ਪਰਮਾਤਮਾ ਕਰ ਦੂਗਾ। ਪਰ ਇਹ ਕੰਮ ਜਿਹੜਾ ਹੈ ਆਪਣੇ ਆਪ ਨੇਪਰੇ ਚੜ੍ਹ ਗਿਆ। ਗੁਰੂ ਨਾਨਕ ਦੇਵ ਜੀ ਦੀ ਜਿਹੜੀ ਸੇਵਾ ਜਿਹਨੇ ਲੈਣੀ ਸੀ, ਉਹਨੇ ਆਪਣੇ ਆਪ ਲੈ ਲਈ ਹੈ ਤੇ ਸਾਰਿਆਂ ਦੇ ਮਨ ਦੇ ਉੱਤੇ ਸਮਰੱਥ ਬਖਸ਼ੀ ਹੈ ਪਰਮਾਤਮਾ ਨੇ। ਹੁਣ ਲਾਸਟ ਵਿੱਚ ਗੱਲ ਇਹ ਹੈ ਵੀ ਸਰੋਪਾ ਸਾਹਿਬ ਮੈਨੂੰ ਦੇਣ ਲੱਗੇ ਨੇ ਇਹ। ਇਹ ਅਸਲ ਦੇ ਵਿੱਚ ਸਾਰੀ ਸਿਟੀ ਡਿਪਾਰਟਮੈਂਟ ਦਾ। ਮੈਂ ਬੇਨਤੀ ਕਰਦਾ, ਵੈਸੇ ਅਸੀਂ ਲੇਡੀ ਦੇ ਵਿੱਚੋਂ ਇਹ ਸਰੋਪਾ ਦੇਣਾ ਹੈ। ਬੰਦੇ ਆਪਣੇ ਸੰਦੀਪ ਤੇ ਬੀਬੀ ਸੀਮਾ, ਉਹ ਆ ਕੇ ਆਪਣਾ ਸਰੋਪਾ ਲੈ ਲੈਣ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਹੈ। ਮੈਂ ਨਹੀਂ, ਕੋਈ ਗੱਲ ਨਹੀਂ, ਆਜੋ ਭਾਈ ਤੁਸੀਂ ਆ, ਸੰਦੀਪ ਆਜੋ, ਕੋਈ ਗੱਲ ਨਹੀਂ, ਆਜੋ, ਆਪਾਂ ਸਾਰੇ ਇਕੱਠੇ ਹੋ ਕੇ ਲੈ ਲੈਂਦੇ ਹਾਂ, ਕੋਈ ਗੱਲ ਨਹੀਂ ਹੈ, ਕਿਉਂਕਿ ਇਹ ਸਿਟੀ ਡਿਪਾਰਟਮੈਂਟ ਦਾ ਕੰਮ ਹੈ, ਇਕੱਲੇ ਕਿਸੇ ਇੱਕ ਦਾ ਨਹੀਂ ਹੈਗਾ, ਇਹ ਸਾਰਿਆਂ ਦਾ ਸਾਂਝਾ। ਆਜੋ ਤੁਸੀਂ, ਬੀਬੀ ਸੀਮਾ ਜੀ ਆਜੋ ਸਾਰੇ।
ਦੇਖੋ ਜੀ, ਇਹ ਵਲੰਟੀਅਰ ਮਤਲਬ ਆਏ ਸੀਗੇ ਸਾਡੇ ਕੋਲੇ, ਤੇ ਜਿਨ੍ਹਾਂ ਨੇ ਮਤਲਬ ਸੇਵਾ ਸਾਰੀ ਸਾਂਭੀ ਹੈ। ਇੱਕ ਮਾਨ ਸਾਹਿਬ ਕਿੱਥੇ ਨੇ? ਮਾਨ ਸਾਹਿਬ ਨੇੜੇ ਤੇੜੇ ਮੇਰੀ ਆਵਾਜ਼ ਸੁਣਦੇ ਤਾਂ ਇੱਥੇ ਪਹੁੰਚਣ ਮਾਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ। ਲਓ ਜੀ।
ਸੋ ਇਹ ਗੁਰੂ ਘਰ ਦੀ ਬਖਸ਼ਿਸ਼ ਹੈ। ਗੁਰੂ ਘਰ ਵੱਲੋਂ ਮੈਂ ਵਿਸ਼ਵਾਸ ਦਿਵਾਉਂਦਾ, ਤੁਸੀਂ ਸਾਡੇ ਕੋਲ ਜਦੋਂ ਮਰਜ਼ੀ ਆਓ, ਗੁਰੂ ਘਰ 24 ਘੰਟੇ ਖੁੱਲ੍ਹੇ ਨੇ, ਹਰ ਸਹੂਲਤ ਹੈ। ਭਾਵੇਂ ਡਾਕਟਰ ਸਿੰਘ ਕਹਿੰਦੇ ਵੀ ਮੈਂ ਤਾਂ ਪਹਿਲੀ ਵਾਰ ਆਇਆ ਤੁਹਾਡੇ ਕੋਲ, ਮੈਂ ਕਿਹਾ ਕੋਈ ਗੱਲ ਨਹੀਂ, ਜਿਵੇਂ ਵੀ ਹੋਊਗਾ ਅਸੀਂ ਜਿੰਨਾ ਵੀ। ਬਾਕੀ ਗ੍ਰੰਥੀ ਸਿੰਘਾਂ ਦਾ ਸਾਡਾ ਉਹ ਕੰਮ ਹੈ ਨਹੀਂ ਹੁਣ, ਕਿਉਂਕਿ ਅੱਜ ਕੱਲ੍ਹ ਦਿਹਾੜੀਦਾਰ ਹੋ ਗਏ ਗ੍ਰੰਥੀ ਸਿੰਘ ਵੀ, ਇਸ ਕਰਕੇ ਨਾ ਉਹ ਫਿਰ ਜਿੱਥੇ ਦੇਖਦੇ ਆ ਫਿਰ ਉਹ ਕਰਨਾ ਪੈਂਦਾ, ਉਹ ਉਹਨਾਂ ਦੀ ਮਜਬੂਰੀ ਹੈ। ਪਰ ਸਾਡੇ ਵੱਲੋਂ ਜਿਹੜਾ ਜਥਾ, ਇਹ ਸਾਰੇ ਸਿੰਘ ਪੱਕੇ ਨੇ, 24 ਘੰਟੇ ਅਖੰਡ ਪਾਠ ਦੀ ਜਿਹੜੀ ਸੇਵਾ ਇਹ ਪੂਰੀ ਤਨਦੇਹੀ ਨਾਲ ਕਰਦੇ ਆ। ਇਹ ਵੀ ਅਸੀਂ ਪੱਕੇ ਤੌਰ ਤੇ ਹੀ ਸੰਗਤ ਦੀ ਸੇਵਾ ਵਿੱਚ ਲਾਏ ਹੋਏ ਨੇ। ਧੰਨਵਾਦ ਹੈ ਇਹਨਾਂ ਦਾ, ਸਾਰੀਆਂ ਸੰਗਤਾਂ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਮਤ, ਕਿਰਪਾ ਤੇ ਕੋਟਾਨ ਕੋਟ ਸ਼ੁਕਰ। ਸੋ ਸਾਰੀਆਂ ਸੰਗਤਾਂ ਦਾ ਫੇਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਇਹ ਹਰਵਿੰਦਰ ਸਿੰਘ ਜੀ ਨੰਬਰਦਾਰ ਨੇ ਜਿਹੜੇ ਆਪਣੇ ਸੁਹਾਣੇ ਦੇ, ਬਹੁਤ ਸਾਰੇ ਜਾਣਦੇ ਨੇ, ਕਿਉਂਕਿ ਇਹਨਾਂ ਨੇ ਸਿਟੀ ਡਿਪਾਰਟਮੈਂਟ ਦੇ ਵਿੱਚ ਬਹੁਤ ਜ਼ਿਆਦਾ ਸੋਸ਼ਲ ਵਰਕ ਕੀਤਾ। ਜਦੋਂ ਵੀ ਸਾਨੂੰ ਲੋੜ ਪਈ ਹੈ, ਕਿਸੇ ਨੇ ਨੰਬਰ ਲੈਣੇ ਨੇ, ਕਿਸੇ ਨੇ ਨਾਂ ਕਰਾਉਣਾ ਹੈ, ਕਿਸੇ ਦਾ ਕੁਝ ਹੋਰ ਕਰਵਾਉਣਾ ਹੈ, ਤਾਂ ਇਹ ਇਹਨਾਂ ਦੇ ਘਰ ਸਾਨੂੰ ਜਾਣ ਦੀ ਲੋੜ ਨਹੀਂ ਪਈ ਕਦੇ ਵੀ। ਤੇ ਪਰ ਇਹ ਆਪਣੇ ਆਪ ਜਗ੍ਹਾ ਡਾਕਟਰ ਸਾਹਿਬ ਮੈਂ ਆ ਗਿਆ, ਬੁਲਾ ਕੇ ਰੱਖਿਓ, ਕਿਹਦਾ ਕੰਮ ਹੈ। ਉਹ ਸਾਡੇ ਕੋਲ ਕੰਮ ਆਏ ਨੇ। ਅੱਜ ਵੀ ਮੈਂ ਇਹਨਾਂ ਨੂੰ ਜਦੋਂ ਫੋਨ ਕੀਤਾ, ਕਹਿੰਦੇ ਬਸ ਡਾਕਟਰ ਸਾਹਿਬ ਮੈਂ ਆ ਗਿਆ, ਇੰਨੇ ਕੰਮ ਹੈ। ਅਸੀਂ ਬਹੁਤ ਧੰਨਵਾਦੀ ਹਾਂ, ਰਿਣੀ ਹਾਂ ਇਹਨਾਂ ਦੇ। ਬੋਲੇ ਸੋ ਨਿਹਾਲ।
ਤੇ ਜਿਉਣਾ ਸਫਲ ਹੋ ਸਕਦਾ ਹੈ, ਪਰ ਆਪਾਂ ਸਾਰੇ ਹੀ ਕਲਯੁਗੀ ਜੀਵਾਂ, ਖਿਣ ਖਿਣ ਭੁੱਲਣ ਹਾਰਾਂ। ਜਿੱਥੇ ਆਪਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਗੁਰਪੁਰਬ ਮਨਾਇਆ ਹੈ, ਉੱਥੇ ਮੈਂ ਇਹ ਵੀ ਸਮਝਦਾ ਕਿ ਤੁਸੀਂ ਸਾਰਿਆਂ ਨੇ ਆਪਣੀ ਜਿਹੜੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਹੈ, ਉਹਦਾ ਜਿਹੜਾ ਦਸਵੰਧ ਕੱਢ ਕੇ ਤੁਸੀਂ ਹਰ ਸਾਲ ਸੰਗਤ ਰੂਪ ਦੇ ਵਿੱਚ ਲੰਗਰ ਵਰਤਾਉਂਦੇ ਹੋ ਸੰਗਤਾਂ ਦੇ, ਉੱਥੇ ਹੀ ਤੁਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਵਾਏ ਨੇ। ਸੋ ਮੈਂ ਆਪਣੇ ਵੱਲੋਂ ਤੇ ਆਪਣੇ ਛੋਟੇ ਭਰਾ ਸਰਦਾਰ ਪਰਵਿੰਦਰ ਸਿੰਘ ਜੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਹਲਕਾ ਇੰਚਾਰਜ ਨੇ, ਉਹਨਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਗੁਰਪੁਰਬ ਦੀਆਂ ਸਾਰਿਆਂ ਨੂੰ ਤੁਹਾਨੂੰ ਲੱਖ ਲੱਖ ਵਧਾਈਆਂ।
ਜਲ ਥਲ ਮਹੀਅਲ ਭਰਪੁਰ ਲੀਣਾ। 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 ਆਪੇ ਸਰਬ ਸਮਾਣਾ। ਆਪੇ, ਆਪੇ ਸਰਬ ਸਮਾਣਾ। ਮੇਰੇ ਸਾਹਿਬਾ, ਮੇਰੇ ਸਾਹਿਬਾ, ਮੇਰੇ ਸਾਹਿਬਾ, ਮੇਰੇ ਸਾਹਿਬਾ, ਸਾਹਿਬਾ, ਮੇਰੇ ਸਾਹਿਬਾ। ਸਾਹਿਬਾ, ਮੇਰੇ ਸਾਹਿਬਾ,
ਸਾਹਿਬਾ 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 ਮੇਰੇ ਸਾਹਿਬਾ।
ਤੇਰੇ ਚੋਜ ਤੇਰੇ ਤੇਰੇ ਚੋਜ ਬਿਨਾ ਸਾਹਿਬਾ ਮੇਰੇ ਸਾਹਿਬਾ, ਮੇਰੇ ਸਾਹਿਬਾ, ਮੇਰੇ ਸਾਹਿਬਾ, ਮੇਰੇ ਸਾਹਿਬਾ, ਮੇਰੇ ਸਾਹਿਬਾ, ਮੇਰੇ ਸਾਹਿਬਾ, ਮੇਰੇ ਸਾਹਿਬਾ। ਵਾਹਿ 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 ਵਾਹਿ।
ਇਹ ਹੈਗੇ ਨੇ ਜੀ ਸਰਦਾਰ ਅਮਰਜੀਤ ਸਿੰਘ, ਜਿਨ੍ਹਾਂ ਨੇ ਇਹ ਸਿਟੀ ਅਪਾਰਟਮੈਂਟ ਖੜ੍ਹਾ ਕੀਤਾ ਹੈ। ਬਿਲਡਰ ਨੇ ਜੀ ਇਹ ਸਿਟੀ ਅਪਾਰਟਮੈਂਟ ਦੇ।
ਜਲ ਥਲ ਮਹੀਅਲ।